ਆ ਜਾ ਆ ਜਾ, ਕਿੱਦਾਂ ਵੀਰੇ, ਆ ਜਾ ਆ ਜਾ, ਕਿੱਦਾਂ ਬੈਠ, ਆ ਜਾ, ਕਿੱਦਾਂ ਹਾਲ ਵੀਰੇ?
ਹੋਰ ਚਾਚਾ, ਕਿੱਦਾਂ ਹਾਲ ਚਾਲ?
ਵਧੀਆ ਵਧੀਆ ਯਾਰ।
ਬੈਠਾ ਅਬ ਦੋਤੇ ਜਾ ਬੈਠਾ, ਕੀ ਗੱਲ?
ਉਹ ਯਾਰ ਕਿਆ ਦੱਸੀਏ ਤੈਨੂੰ,
ਹਾਂ,
ਸਾਡਾ ਸਾਲਾ ਕੰਮ ਕਾਰ ਸੈੱਟ ਲਗਾ, ਪਤਾ ਨਹੀਂ ਸਾਲਾ ਕਿਹੜਾ ਵੇਖ ਪਿਆ, ਕਿਸੇ ਨੇ ਜਿੱਦਾਂ ਕੁਛ ਕੀਤਾ ਹੁੰਦਾ।
ਉਹ ਚਾਚਾ ਮੇਰੀ ਗੱਲ ਸੁਣ, ਇਹਨਾਂ ਦਿਨਾਂ 'ਚ ਕੰਮ ਤਾਂ ਵੈਸੇ ਬਹੁਤ ਮੰਦੇ ਆ।
ਨਹੀਂ ਯਾਰ ਸਾਡੇ
ਉਹ ਕੁਛ ਨਹੀਂ ਕਿਸੇ ਨੇ ਕੀਤਾ, ਤੇ ਇਹ ਵਹਿਮ ਹੀ ਆ ਸਾਰੇ। ਮੈਨੂੰ ਤਾਂ ਹੁੰਦਾ ਇਹਨਾਂ ਗੱਲਾਂ ਤੇ ਯਕੀਨ ਨਹੀਂ ਹੈਗਾ।
ਨਹੀਂ ਯਾਰ, ਮੱਝ ਯਾਰ ਬੜੀ ਸੋਹਣੀ ਮਿਲਦੀ ਸੀ, ਉਹ ਵੀ ਮਿਲਣੋਂ ਹਟ ਗਈ।
ਮੱਝ ਨੂੰ ਪੱਠੇ ਪੁੱਠੇ ਪਾਓ, ਕਿਸੇ ਡਾਕਟਰ ਨੂੰ ਦਿਖਾਓ ਮਾੜਾ ਮੋਟਾ।
ਨਹੀਂ ਨਹੀਂ, ਮੱਝ ਨੂੰ ਪੱਠੇ ਦਾ ਪ੍ਰੋਪਰ ਪਾਉਣੇ ਆ।
ਹਾਂ,
ਹੈਗੀ ਆ ਗੱਲਬਾਤ ਵੀਰਿਆ, ਤੂੰ ਮੰਨ ਜਾਂ ਨਾ ਮੰਨ।
ਤੇ ਮੈਨੂੰ ਤਾਂ ਉਹਦਾ ਚਾਚਾ ਯਕੀਨ ਨਹੀਂ ਹੈਗਾ।
ਨਹੀਂ ਯਾਰ, ਸਾਨੂੰ ਦੱਸਿਆ ਤੂੰ ਨਹੀਂ ਤੇ।
ਚਲੋ ਜੇ ਸ਼ੱਕ ਹੈਗੀ ਤਾਂ ਕਢਾ ਲਓ, ਪਰ ਐਵੇਂ ਪੈਸੇ ਨਾ ਪੱਟੋ ਇਹਨਾਂ ਚੀਜ਼ਾਂ ਮਗਰ, ਮੈਂ ਤਾਂ ਕਹਿੰਦਾ ਬਸ।
ਨਹੀਂ ਨਹੀਂ ਯਾਰ, ਕੋਈ ਨੀ, ਇੱਕ ਵਾਰੀ ਦੇਖ ਲੈਂਦੇ, ਕੋਈ ਗੱਲ ਨਹੀਂ।
ਦੇਖ ਲਓ, ਕੰਮ ਪਤਾ ਕੀ ਆ, ਆ ਬਰਸਾਤ ਦਾ ਮਹੀਨਾ, ਕੰਮ ਤਾਂ ਐ ਨਹੀਂ ਦੇਣੀ, ਪੈਸੇ ਹੀ ਹੈ ਨਹੀਂ।
ਜਾਂਦੇ ਯਾਰ। ਹੂੰ। ਆਹੋ, ਕੰਮ ਕਾਰ ਵੀ ਹੈ ਨੀਗਾ, ਔਖੇ ਆ ਯਾਰ ਬਹੁਤ, ਖਰਚੇ ਪਾਣੀ ਤੋਂ ਵੀ ਤੰਗ ਆ।
ਲੋਕੇ ਤਾਂ ਹੈਗੇ ਆ, ਹੈ ਤਾਂ ਤੇਰੀ ਗੱਲ ਸਹੀ ਆ, ਸਾਰੀ ਦੁਨੀਆ ਇਸ ਵੇਲੇ ਤਾਂ ਤੰਗ ਹੈ ਪੈਸੇ।
ਨਹੀਂ ਵੀਰਾ, ਗੱਲ ਕੋਈ ਨਾ ਕੋਈ ਹੈਗੀ ਆ, ਇਹ ਆਪਾਂ ਮੰਨੀਏ ਜਾਂ ਨਾ ਮੰਨੀਏ।
ਇਹ ਲੱਭ ਲੈ ਇੰਨੇ ਚਿਰ ਦਾ, ਤੂੰ ਮੈਨੂੰ ਕਿੰਨੀ ਵਾਰੀ ਲੈ ਕੇ ਗਿਆ, ਬੰਦਾ ਕੋਈ ਸਾਲਾ ਲੱਭਦਾ ਤਾਂ ਹੈ ਨਹੀਂ ਜਿਹੜਾ ਕੋਈ ਸਿੱਧੇ ਗੱਲ।
ਨਹੀਂ, ਹੁਣ ਜਿਹੜਾ ਦੱਸਦੇ ਕਹਿੰਦੇ ਬੰਦਾ ਪਹੁੰਚਿਆ, ਕਾਲੇ ਇਲਮ ਦਾ ਵੀ ਬਹੁਤ ਮਾਹਰ ਆ ਕਹਿੰਦੇ ਉਹ।
ਅੱਛਾ ਅੱਛਾ, ਚੱਲ ਜਾਇਓ ਫੇਰ, ਤੇ ਪਤਾ ਕੀ ਕਿ- ਗਏ ਤਾਂ ਕੀ ਕਹਿੰਦਾ ਉਹ?
ਹਾਂ, ਗੱਲਾਂ ਉਹਨੇ ਸਾਰੀਆਂ ਸਹੀ ਦੱਸੀਆਂ ਜਿੰਨੀ ਵੀ ਸਾਨੂੰ ਦੱਸੀ। ਨਹੀਂ ਨਹੀਂ, ਗੱਲਾਂ ਸਹੀ ਉਹਨੇ ਦੱਸੀਆਂ ਜਿੰਨੀਆਂ ਵੀ ਸਾਨੂੰ ਦੱਸੀਆਂ, ਯਕੀਨ ਆ ਸਾਨੂੰ ਉਹਦੇ ਗੱਲਾਂ ਤੇ।
ਬਾਬੇ ਦਾ ਅੰਦਾਜ਼ੇ ਹੀ ਅੰਦਾਜ਼ੇ ਹੀ ਹੁੰਦੇ ਆ ਇਹਦੇ। ਚਲੋ ਜੇ ਯਕੀਨ ਆ ਠੀਕ ਆ।
ਚੱਲ ਜੇ ਨਹੀਂ ਤੂੰ ਮੰਨਦਾ ਨਾ, ਚਾਹ ਘੁੱਟ ਪੀਨੇ, ਚਾਚੀ ਤੇਰੇ ਨੂੰ ਕਹਿਣਾ।
ਮੈਂ ਤਾਂ ਚਾਹ ਹੁਣੇ ਪੀ ਕੇ ਆਇਆ।
ਨਹੀਂ ਨਹੀਂ, ਅਮਰਜੀਤ ਆ ਮੜ ਜਾ,
ਹਾਂਜੀ। ਹਾਂਜੀ, ਦੱਸੋ।
ਚਾਹ ਦੇ ਦੋ ਘੁੱਟ ਬਣਾ, ਦੋ ਕੱਪ।
ਉਹ ਰਹਿਣ ਦਾ ਚਾਚਾ ਯਾਰ।
ਨਹੀਂ ਨਹੀਂ,
ਚਾਹ ਤਾਂ ਮੈਂ ਬਣਾ ਲੈਂਦੀ ਆ।
ਹਾਂ,
ਦੁੱਧ।
ਮੱਝ ਚੋਣੀ ਸੀਗੀ।
ਮੱਝ ਗਈ ਸੀਗੀ ਚੋਣ।
ਅੱਛਾ,
ਮੱਝ ਨੇ ਲੱਤ ਮਾਰੀ, ਉਹ ਗਈ ਬਾਲਟੀ ਚ।
ਸੁਣ ਲਾ ਗੱਲ, ਫੇਰ ਤੂੰ ਕਹਿੰਦਾ ਗੱਲ ਸਹੀ ਆ ਨਾ?
ਨਹੀਂ, ਉਹਦਾ ਟਾਈਮ ਕਿੰਨਾ ਹੋ ਗਿਆ?
ਕੀ ਗੱਲ ਹੋਈ?
ਆਪ ਰੋਟੀ ਕਿੰਨੀ ਵਾਰੀ ਖਾਂਦੇ ਆ?
ਨਹੀਂ, ਗੱਲ ਕੀ? ਹਾਂ ਹਾਂ ਹੂੰ।
ਆਪ ਰੋਟੀ ਖਾਂਦੇ ਆ, ਬਾਰਾਂ ਵਜੇ ਖਾਂਦੇ ਆ, ਸ਼ਾਮ ਨੂੰ ਫੇਰ ਅੱਠ ਵਜੇ ਖਾਂਦੇ ਆ। ਉਹ ਮੱਝ ਵਾ, ਬੱਕਰੀ ਥੋੜਾ। ਤੁਸੀਂ ਜਦੋਂ ਦੇਖੋ ਗੜਬੀ ਜਾ ਕੇ ਚੋਣ ਤੋਂ ਪਹਿਲੇ, ਮੈਂ ਅੱਗੇ ਵੀ ਕਈ ਵਾਰੀ ਦੇਖਿਆ, ਜਦੋਂ ਦੇਖਿਆ ਆਪਣੇ ਟਾਈਮ ਨਾਲ ਚੋਣ ਚੋਣ ਤੋਂ ਪੈਂਦੇ ਆ। ਉਹ ਮੱਝ ਵਾ, ਬੱਕਰੀ ਨਹੀਂ ਹੈਗੀ ਕਿ ਜਦੋਂ ਮਰਜ਼ੀ ਲੱਤਾਂ ਫੜੋ ਤਾਂ ਚੋ ਲਓ।
ਮੱਝ ਸਾਡੀ ਅੱਗੇ ਬੜੀ ਸੋਹਣੀ ਮਿਲਦੀ ਸੀਗੀ, ਇਹ ਚੱਕਰੇ ਹੀ ਆ ਕੋਈ।
ਵੀਰਿਆ, ਮੱਝ ਵਧੀਆ ਮਿਲਦੀ ਸੀਗੀ, ਅਸੀਂ ਉੱਧਰ ਕਹਿੰਦੇ ਦੇ ਲਾ, ਹੁਣ ਤੇਰੇ ਸਾਹਮਣੇ ਹੀ ਆ।
ਹੋਰ।
ਉਹ ਦੇਖ ਲਓ ਭਾਈ, ਜੇ ਫੇਰ ਤੁਹਾਨੂੰ ਠੀਕ ਲੱਗਦਾ।
ਨਹੀਂ, ਆਪਾਂ ਜਾਣਾ ਯਾਰ ਸਵੇਰੇ।
ਜਾਓ ਜਾਓ ਜਾਓ, ਦੇਖ ਲਓ ਭਰਾਵਾ, ਜਿੱਦਾਂ ਤੁਹਾਡੀ ਸ਼ੱਕ ਨਿਕਲਦੀ ਕੱਢ ਲਓ।
ਹਾਂ ਹਾਂ
ਚਲੋ ਮੈਂ ਰੱਖਦੀ ਆ ਚਾਹ, ਦੁੱਧ
ਐਵੇਂ ਐਵੇਂ ਮੇਰੀ ਗੱਲ
ਹਾਂ
ਪਈ ਆ।
ਸੁਣੋ, ਐਵੇਂ ਕਹਿੰਦੇ ਆਂਢੀ ਗੁਆਂਢੀ ਨੂੰ ਨਾ ਗਾਲਾਂ ਕੱਢਣ ਲੱਗ ਪਿਓ ਪੈਸੇ।
ਹਾਂ,
ਕਈ ਵਾਰੀ ਬਾਬੇ ਕਹਿ ਕਈ ਬਾਬੇ ਬੰਦੇ ਕਹਿੰਦੇ ਤੁਹਾਡੇ ਖੱਬੇ ਰਹਿੰਦਾ, ਤੁਹਾਡੇ ਸੱਜੇ ਰਹਿੰਦਾ, ਐਵੇਂ ਗੁਆਂਢੀਆਂ ਨਾਲ ਨਾ ਪਾਇਓ ਅਹ ਕੁਝ ਵੀ।
ਨਹੀਂ ਯਾਰ, ਗੱਲ ਹੈਗੀ ਆ, ਚੱਲ। ਨਹੀਂ, ਉਹਨੂੰ ਕਵਾਂਗੇ ਤੂੰ ਆਪਣੇ ਤਰੀਕੇ ਨਾਲ ਕਰ ਦਵੇ ਕੰਮ। ਆਪਾਂ ਕਾਹਨੂੰ ਕਿਸੇ ਨਾਲ ਲੜਨਾ, ਲੜਾਈ ਕਾਹਨੂੰ ਕਰਨੀ ਆ?
ਹਾਲ ਚਾਲ ਠੀਕ ਹੈ, ਠੀਕ ਹੈ।
ਲੜਾਈ ਤਾਂ ਕਰਨੀ ਨਹੀਂ ਹੈਗੀ।
ਆਮਨੇ ਆਓ, ਵੱਧ ਘੱਟ ਨਹੀਂ ਕਿਸੇ ਨੂੰ ਕਹਿਣ ਦੀ ਲੋੜ।
ਹਾਂ, ਨਾ ਨਾ, ਲੋੜ ਹੀ ਨਹੀਂ ਉਦਾਂ ਛੱਕ। ਅਰੇ ਇੱਧਰ ਆ।
ਆ ਗਏ, ਪਾ ਜਾਂਦੇ ਪੱਠੇ।
ਹੋਰ ਹੋਰ ਪਾ ਤੇ ਪੱਠੇ।
ਹੂੰ।
ਆਹੋ, ਪੱਕਾ ਸਬਜ਼ੀ ਲੱਗੀ ਪਾਉਣ।
ਉਹ
ਅੱਛਾ ਅੱਛਾ, ਆਪਣੀ ਮੱਝ ਵੀ ਥੋੜੀ ਲਿੱਸੀ ਜਿਹੀ ਲੱਗਦੀ ਆ ਆਪਣੀ, ਪਤਾ ਨੀ ਕੀ ਚੱਕਰ ਆ।
ਹੂੰ।
ਮੱਝ ਵੀ ਲਿੱਸੀ ਆ, ਲਿੱਸੀ ਜਿਹੀ ਹੋ ਗਈ। ਪੱਠੇ ਵੀ ਬਥੇਰੇ ਪਾਉਣੇ, ਸਾਰਾ ਕੁਝ ਪਾਉਣੇ, ਪੇੜਾ ਵੀ ਪਾਈਦਾ।
ਆਹੋ, ਆਪਾਂ ਤਾਂ ਪੇੜਾ ਵੀ ਇੰਨਾ ਪਾਈਦਾ ਮੱਝ ਨੂੰ।
ਹੋਰ ਕਿਆ।
ਹਾਂ, ਮੰਨੇ ਨੇ ਕਹਿੰਦੇ ਨਵਾਂ ਮੋਟਰਸਾਈਕਲ ਲਿਆ।
ਅੱਛਾ।
ਆਹੋ, ਗੁਆਂਢੀਆਂ ਦੇ ਮੁੰਡੇ ਨੇ।
ਬਸ ਸਾਡੇ ਤੋਂ ਤਾਂ ਸਾਲਾ ਸਾਈਕਲ ਨਹੀਂ ਲੈ ਹੁੰਦਾ, ਸਾਡੇ ਕੋਲ ਸਾਲਾ ਸਾਈਕਲ ਵੀ ਨਹੀਂ ਠੀਕ ਹੁੰਦਾ ਹੈਗਾ। ਲੋਕਾਂ ਦਾ ਪਤਾ ਨਹੀਂ ਕਿੱਦਾਂ ਕੰਮ ਚੱਲੀ ਜਾਂਦਾ।
ਹੁਣ ਜਾ ਕੇ ਤਾਂ ਆਏ ਆ ਆਪਾਂ ਉਹ ਬਾਬੇ ਕੋਲ, ਹਜੇ ਪਹਿਲੀ ਤਾਂ ਚੌਂਕੀ ਭਰੀ ਆ, ਪਤਾ ਲੱਗੂਗਾ ਹੀ ਹੌਲੀ ਹੌਲੀ। ਢਾਲਾ ਜਿਹੜਾ ਦੱਸਿਆ ਬਾਬੇ ਨੇ, ਉਹ ਕਰਕੇ ਫੇਰ ਹੀ ਮਾੜਾ ਮੋਟਾ ਕੁਛ ਪਤਾ ਲੱਗੂਗਾ।
ਚਲੋ ਦੇਖ ਲੈਂਦੇ ਆ।
ਆਹੋ।
ਹਾਂ, ਲੋਕਾਂ ਦੇ ਕੰਮ ਚੱਲੀ ਜਾਂਦੇ, ਸਾਡੇ ਸਾਡੇ ਕੰਮ ਨੂੰ ਪਤਾ ਨਹੀਂ ਕੀ ਗੱਲ ਆ, ਬਹੁਤ ਔਖਾ ਆ। ਮੈਂ ਕਹਿੰਦਾ ਹੋਰ ਨਾ ਕਿਸੇ ਕੋਲ ਪਤਾ ਕਰੀਏ।
ਉਹ ਇਹਦੇ ਕੋਲੇ ਹੈ ਬੰਦਾ ਤਾਂ ਵਧੀਆ ਲੱਗਦਾ, ਰੱਛ ਤਾਂ ਇੰਨਾ ਹੁੰਦਾ ਇਹਦੇ ਕੋਲ।
ਜਿਹਨੇ ਆਪਾਂ ਨੂੰ ਭੇਜਿਆ ਨਾ ਉਹਦੇ ਕੋਲ ਉਹ ਬੰਦਾ ਵੀ ਐਵੇਂ ਹੀ ਨਹੀਂ ਹੈਗਾ, ਪਹੁੰਚਿਆ ਆ ਬੰਦਾ ਬਹੁਤ।
ਆਹੋ, ਕੁਛ ਤਾਂ ਹੋਊਗਾ ਹੀ ਉਹਦੇ ਕੋਲ, ਤਾਂ ਹੀ ਇੰਨੀ ਦੁਨੀਆ ਆ ਗਈ ਆ। ਮੇਰੇ ਕੋਲ ਨਹੀਂ ਸੀ ਜਿਹੜੀ ਇੱਕ ਅਮ, ਤੀਵੀਂ ਜਿਹੀ ਬੈਠੀ, ਉਹਨੂੰ ਮੈਂ ਪੁੱਛਿਆ, ਉਹ ਕਹਿੰਦੀ ਵੀ ਮੇਰੀ ਤੀਜੀ ਚੌਂਕੀ ਆ।
ਹਾਂ ਹਾਂ। ਅੱਛਾ। ਅੱਛਾ।
ਕਹਿੰਦੀ ਅਮ, ਸਾਡੇ ਤਾਂ ਸਾਰੇ ਕੰਮ ਕਹਿੰਦੀ ਹੋਈ ਜਾਂਦੇ ਆ।
ਅੱਛਾ।
ਜੋ ਵੀ ਅਸੀਂ ਪੁੱਛਿਆ ਵੀ ਬਾਬੇ ਨੇ ਗੱਲਾਂ ਤਾਂ ਸੱਚੀਆਂ ਹੀ ਦੱਸੀਆਂ, ਆਪਾਂ ਵੀ ਜੋ ਪੁੱਛਿਆ ਗੱਲਾਂ ਤਾਂ ਸੱਚੀਆਂ ਹੀ ਦੱਸੀਆਂ ਬਾਬੇ ਨੇ ਹਨਾ ਸਾਰੀਆਂ।
ਹੂੰ ਹੂੰ। ਠੀਕ ਆ। ਹੂੰ ਹੂੰ।
ਤੇ ਉਹ ਵੀ ਤੀਵੀਂ ਵੀ ਜਨਾਨੀ ਵੀ ਕਹਿੰਦੀ ਵੀ ਸਾਡੇ ਵੀ ਕਹਿੰਦੀ ਸਾਰੇ ਕੰਮ ਹੋ ਗਏ ਆ।
ਚਲੋ
ਬੰਦਾ ਤਾਂ ਉਹ ਮੈਨੂੰ ਵਧੀਆ ਲੱਗਦਾ, ਜੇ ਸਾਡਾ ਵੀ ਕੰਮ ਕੋਈ ਕਰੂਗਾ ਤਾਂ ਹੀ ਆ।
ਚਲੋ, ਆਹੋ, ਜੇ ਸਾਡਾ ਕੰਮ ਵੀ ਹੋਵੇ ਫੇਰੇ ਫੇਰੇ ਵਧੀਆ ਮੰਨਾਂਗੇ।
ਆਹੋ, ਤਾਂ ਹੀ ਅਸੀਂ ਵੀ ਮੰਨਾਂਗੇ ਅੱਗੇ ਤਾਂ।
ਹਾਂ, ਕੋਈ ਨੀ, ਚਾਈ ਜਾਂਦੇ ਨਹੀਂ ਤਾਂ ਨਾ ਦੇਖੀ ਜਾਊ, ਪਰਮਾਤਮਾ ਕਿਤੇ ਤਾਂ ਸੁਣੂਗਾ ਹੀ।
ਆਹੋ, ਚੌਂਕੀਆਂ ਭਰ ਕੇ ਦੇਖ ਲੈਂਦੇ ਆ ਚਾਰ।
ਕੋਈ ਨੀ, ਕੋਈ ਨੀ, ਦੇਖ ਲੈਂਦੇ, ਦੇਖ ਲੈਂਦੇ, ਕੋਈ ਗੱਲ ਨੀ।
ਆਹੋ, ਅੱਗੇ ਵੀ ਇੰਨਿਆਂ ਕੋਲ ਗਏ ਆ, ਹੁਣ ਇਹਦੇ ਕੋਲ ਜਾ ਕੇ ਦੇਖ ਲੈਂਦੇ ਆ, ਚੌਂਕੀਆਂ ਚਾਰ ਪੰਜ ਭਰ ਕੇ ਦੇਖ ਲੈਂਦੇ ਆ।
ਹਾਂ, ਨਹੀਂ ਸਹੀ ਆ।
ਆਹੋ।
ਇਦਾਂ ਹੀ ਆ, ਤੇਰੀ ਗੱਲ ਤੇਰੀ ਸਹੀ ਹੈ, ਇਦਾਂ ਹੀ ਕਰਦੇ, ਠੀਕ ਹੈ।
ਉੱਥੇ ਕੀ ਆ।
ਨਾ ਦਈਏ।
ਆਹੋ, ਅੱਜ ਹੀ ਕਰ ਦੋ ਉਹ, ਮੈਂ ਤਾਂ ਕਹਿੰਦੀ।
ਆ ਸਮਾਨ ਘਰੇ ਅੰਦਰ ਹੀ ਆ।
ਆਹੋ, ਸਮਾਨ ਤਾਂ ਲਿਆਂਦਿਆ ਪਿਆ, ਤੁਸੀਂ ਰੱਖਿਆ ਅੰਦਰ ਹੀ।
ਠੀਕ ਆ।
ਆਹੋ, ਮੁੰਡੇ ਦੀ ਛੁੱਟੀ ਕਰਾ ਲੈਂਦੇ ਆ, ਇਹਨੂੰ ਘਰੇ ਛੱਡ ਜਾਂਦੇ ਆ, ਮੱਝ ਦੇਖ ਲੂੰਗਾ।
ਆ ਸਹੀ ਆ, ਇਦਾਂ ਹੀ ਕਰਦੇ ਆ ਆਪਾਂ।
ਆਪਾਂ ਜਾ ਆਨੇ ਆ ਫਿਰ। ਆਹੋ।
ਮੁੰਡਾ ਕਿੱਥੇ ਆ?
ਅੰਦਰ ਹੀ ਆ ਉਹ, ਮਾਰ ਲਓ ਆਪ ਉਹਨੂੰ।
ਬੱਬੂ ਓਏ, ਓ ਬੱਬੂ।
ਹਾਂਜੀ, ਆ ਗਿਆ।
ਲੈ ਆਹ ਮੁੰਡਾ ਆ ਗਿਆ, ਨਾ ਗੱਲ ਕਰ ਲਾ, ਦੱਸ ਦੇ ਇਹਨੂੰ ਕੀ ਕਹਿਣਾ।
ਛੋਟੇ, ਤੂੰ ਅੱਜ ਸਕੂਲੋਂ ਛੁੱਟੀ ਕਰ ਲੈ।
ਹਾਂਜੀ। ਉਹ ਕੱਲ ਮੈਂ ਕੱਲ ਛੁੱਟੀ ਕਰ ਲਵਾਂ?
ਉਹ ਅਸੀਂ ਭਰਾਵਾ ਜਾਣਾ ਆ ਢਾਲਾ ਤੇ।
ਉਹ ਬੱਸ ਕਰੋ, ਉਹ ਤੁਸੀਂ ਮੈਨੂੰ ਪੜਨ ਦੇਣਾ ਕਿ ਨਹੀਂ ਦੇਣਾ? ਕੱਲ ਤੁਸੀਂ ਚੌਂਕੀ ਤੇ ਚਲ ਗਏ, ਅੱਜ ਤੁਸੀਂ ਕਹਿੰਦੇ ਮੈਂ ਢਾਲਾ ਕਰਨ ਜਾਣਾ। ਭਰਾਵਾ ਮੇਰਾ ਨਾਂ ਕਰ ਦੇਣਾ ਹੁਣੀ, ਮੇਰੀ ਗੇਮ ਇੰਨੀ ਵਧੀਆ ਆ, ਤੁਸੀਂ ਨਹੀਂ ਮੈਨੂੰ ਲੱਗਦਾ ਪੜਾਉਣਾ ਮੈਨੂੰ।
ਉਹ ਚੁੱਪ ਕਰ ਜਾ, ਬਹਿ ਜਾ ਆਰਾਮ ਨਾਲ।
ਜੋ ਕੁਛ ਕਰਦੇ ਪੁੱਤ ਤੁਹਾਡੇ ਲਈ ਕਰਦੇ ਆ ਅਸੀਂ।
ਜੇ ਮੈਂ ਸਾਡੇ ਲਈ ਕਰਦੇ ਫਿਰ ਮੈਨੂੰ ਪੜਨ ਦਿਓ।
ਅੱਛਾ,
ਤੁਸੀਂ ਮੈਨੂੰ ਰੋਜ਼ ਛੁੱਟੀ ਕਰਨ ਨੂੰ ਕਹਿ ਦਿੰਦੇ, ਕਦੇ ਢਾਲਾ ਕਰਨ ਤੁਰ ਗਏ ਤੇ ਕਦੇ ਚੌਂਕੀ ਭੰਨ ਤੁਰ ਗਏ।
ਸਾਲਾ ਸਾਨੂੰ ਮੱਤਾਂ ਲਾਪਿਆ ਦੇਣ ਦੱਸਤਾ ਸੀ।
ਮੈਂ ਨਹੀਂ ਕਰਨੀ ਛੁੱਟੀ।
ਹੋਰ।
ਕੱਲ ਸਾਲਾ ਜੰਮਿਆ ਜੇ ਸਾਨੂੰ ਮੱਤਾਂ ਲਾਪਿਆ ਦੇਣ, ਦੇਖ ਲਾ ਕੰਮ ਇਹਦੇ।
ਤੁਸੀਂ ਸਿਰੇ ਚੜਾਇਆ ਐ ਇਹਨੂੰ, ਆਪੇ ਕਰ ਲੈਣੀ ਐ ਇਹਨੇ ਛੁੱਟੀ।
ਕੋਈ ਨੀ, ਨਾ ਕਰੂਗਾ ਛਿੱਤਰ ਖਾਊਗਾ, ਹੋਰ ਕੀ ਜਾਣਾ।
ਹਾਂ ਚਲੋ, ਤੁਸੀਂ ਫੇਰ ਤਿਆਰ ਹੋਵੋ।
ਚੱਲ ਕੋਈ ਨੀ, ਚੱਲ ਉਹ ਤਿਆਰ ਜਾ, ਉਹਨੇ ਕਰ ਦਈਏ ਫੇਰ ਕੰਮ ਜਿਹੜਾ ਕਰਨੇ ਵਾਲਾ ਹੈ।
ਆਹੋ ਚਲੋ।
ਠੀਕ ਆ। ਉਹ ਆ ਦੇਖ ਬੱਬੂ, ਫੋਨ ਕਿਹਦਾ ਪੁੱਤ ਓਏ? ਫੋਨ ਦੇਖ ਕਿਹਦਾ ਚੱਕ।
ਫੋਨ ਸਰ ਦਾ ਆਇਆ।
ਅੱਛਾ।
ਹੈਲੋ ਹੈਲੋ, ਹਾਂਜੀ ਸਰ, ਹਾਂਜੀ ਸਤਿ ਸ਼੍ਰੀ ਅਕਾਲ। ਡੈਡੀ ਡੈਡੀ ਘਰੇ ਹੀ ਆ, ਹਾਂਜੀ। ਆ ਲਓ ਕਰ ਲਓ ਗੱਲ, ਆ ਗੱਲ ਕਰੋ ਸਰ।
ਕੀ ਕਹਿੰਦੇ?
ਸਰ ਆ, ਪੀਟੀ ਸਰ ਆ ਮੇਰੇ, ਗੱਲ ਕਰ।
ਹੈਲੋ, ਹਾਂਜੀ ਹਾਂਜੀ ਹਾਂਜੀ, ਕੋਈ ਨੀ ਕੋਈ ਨੀ, ਆਊਗਾ ਜੀ ਆਊਗਾ, ਕੱਲ ਨੂੰ ਆਜੂ, ਕੋਈ ਨੀ ਸਕੂਲੇ ਆਜੂ ਕੱਲ ਨੂੰ।
ਸਰ ਦਾ ਫੋਨ ਦੀ, ਸਰ ਕੀ ਕਹਿੰਦੇ?
ਉਹ ਕਹਿੰਦੇ ਆਉਣ ਲੱਗੇ ਆ ਅਸੀਂ।
ਆਉਣ ਲੱਗੇ ਆ?
ਹਾਂ ਹਾਂ, ਕਹਿੰਦਾ
ਉਹ ਸਰ ਨੇ ਆਣਾ ਹੁਣ, ਚੱਜ ਨਾਲ ਗੱਲ ਕਰ ਲਿਓ ਸਰ ਨਾਲ, ਬਾਬਿਆਂ ਦੀ ਡੈਰੀ ਨਾ ਫਰੋਲ ਕੇ ਬਹਿ ਜਾਓ ਨਾ ਮੁੜ।
ਹੁਣ ਨਹੀਂ ਬੋਲਦਾ। ਹੈਲੋ ਹੈਲੋ, ਹਾਂਜੀ ਬਾ ਆ ਜਾਓ ਭਾਜੀ, ਆ ਜਾਓ, ਲੰਘ ਜਾਓ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਓਏ ਉਹ ਲਿਆ ਕੁਰਸੀ ਪੁੱਤ, ਸਾਰਾ ਹੈ ਤੇਰੇ ਹੋਰ।
ਕਿੱਦਾਂ ਪੁੱਤਰਾ, ਹੋਰ ਕਿੱਦਾਂ ਸਿਹਤ ਠੀਕ ਆ?
ਕੁਰਸੀ ਲਿਆ ਪੁੱਤ।
ਹੋਰ ਭਾਜੀ ਠੀਕ ਆ ਸਭ?
ਵਧੀਆ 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 ਵਧੀਆ,
ਲਿਆ ਪੁੱਤਰਾ।
ਬਹਿ ਜਾਓ।
ਹੋਰ ਸੁਣਾਓ ਜੀ, ਹੋਰ ਭਾਜੀ ਠੀਕ ਆ ਸਭ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਮੈਂ ਤਾਂ ਆਇਆ ਸੀਗਾ, ਬੱਚਾ ਸਕੂਲੇ ਨਹੀਂ ਆਂਦਾ ਚਾਰ ਪੰਜ ਦਿਨ ਤੋਂ,
ਹਾਂਜੀ ਹਾਂਜੀ। ਦੋ ਚਾਰ ਕੁ ਦਿਨ ਸਾਨੂੰ ਕੰਮ ਸਿਖਾ ਭਾਜੀ, ਦੋ ਤਿੰਨ ਆ ਮਜਬੂਰੀ ਸੀ ਕੋਈ ਕੰਮ ਘਰ ਦੀ ਕੰਮ ਦੀ।
ਕੀ ਗੱਲ ਹੋ ਗਈ? ਮਜਬੂਰੀ? ਸੁੱਖ ਸ਼ਾਂਤੀ ਆ?
ਹਾਂ ਠੀਕ ਹੈ, ਠੀਕ ਹੈ ਕੋਈ।
ਗੱਲ ਮੈਂ ਤਾਂ ਆਇਆ, ਬੱਚਾ ਇਹ ਸਾਡੇ ਪਿੰਡ ਸਕੂਲ ਦੀ ਜਿਹੜੀ ਟੀਮ ਆ ਇਹਦੇ ਸਿਰ ਤੇ ਆ।
ਹਾਂਜੀ।
ਆ
ਐਡਾ ਵੱਡਾ ਖਿਡਾਰੀ, ਵਧੀਆ, ਬਹੁਤ ਵਧੀਆ, ਪੜ੍ਹਨੇ ਨੂੰ ਵੀ ਲਾਇਕ ਵਾ, ਹਰ ਪੱਖੋਂ ਵਧੀਆ ਆ।
ਠੀਕ ਹੈ, ਠੀਕ ਹੈ।
ਸਾਡੀ ਟੀਮ ਇਹਦੇ ਸਿਰ ਤੇ ਹੀ ਆ ਸਾਰੀ।
ਠੀਕ ਹੈ।
ਤੇ ਮੈਂ ਚਾਰ ਪੰਜ ਦਿਨ ਦੇਖਿਆ ਵੀ ਆਇਆ ਨਹੀਂ, ਅੱਜ ਮੈਂ ਹਾਰ ਕੇ ਘਰ ਆਇਆ, ਮੈਂ ਕਿਹਾ ਪਤਾ ਕਰਕੇ ਆਵਾਂ ਵੀ ਕੀ ਚੱਕਰ ਆ, ਬੱਚਾ ਆਉਂਦਾ ਕੱਲ੍ਹ ਹੀ ਨਹੀਂ ਹੈਗਾ।
ਨਹੀਂ, ਕੋਈ ਗੱਲ ਨਹੀਂ, ਆਊਗਾ, ਕੋਈ ਗੱਲ ਨਹੀਂ, ਆਊ ਸਵੇਰੇ ਸਕੂਲੇ ਆਊਗਾ, ਕੋਈ ਗੱਲ ਨਹੀਂ।
ਜੇ ਕੋਈ ਗੱਲਬਾਤ ਆ ਤਾਂ ਦੱਸੋ ਤੁਸੀਂ, ਕੋਈ ਗੱਲ ਹੈਗੀ ਆਪਾਂ ਨਾਲ ਹੀ ਆ ਤੁਹਾਡੇ।
ਨਹੀਂ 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 ਕੋਈ ਨਹੀਂ ਨਹੀਂ ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ, ਇਹਨੂੰ ਭੇਜਣਾ ਬੱਚੇ ਨੂੰ ਸਕੂਲੇ, ਤੇ ਜਿਸ ਹਿਸਾਬ ਦੀ ਇਹਦੀ ਗੇਮ ਆ, ਪੜ੍ਹਾਈ ਆ, ਇਹ ਮਿਹਨਤ ਕਰੇਗਾ ਹੋਰ ਤਾਂ ਆਉਣ ਵਾਲੇ ਟਾਈਮ 'ਚ ਤੁਹਾਡਾ ਵੀ ਨਾਮ ਰੋਸ਼ਨ ਕਰੇਗਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ
ਵਧੀਆ ਆ, ਇਸ ਗੱਲ ਦੀ ਮੈਂ ਗਾਰੰਟੀ ਲੈਂਦਾ ਆ, ਬੱਚਾ ਵਧੀਆ ਆ ਖੇਡਣ ਨੂੰ ਵੀ, ਪੜ੍ਹਾਈ ਨੂੰ ਵੀ।
ਨਹੀਂ, ਇਹ ਤਾਂ ਗੱਲ ਇਹ ਤਾਂ ਗੱਲ ਸਹੀ ਹੈ, ਹਾਂਜੀ। ਨਹੀਂ, ਠੀਕ ਹੈ ਜੀ, ਕੋਈ ਗੱਲ ਨਹੀਂ, ਸਵੇਰੇ ਆਊਗਾ ਸਕੂਲੇ, ਕੋਈ ਗੱਲ ਹਾਂਜੀ ਹਾਂਜੀ, ਕੋਈ ਗੱਲ ਹਾਂਜੀ ਹਾਂਜੀ।
ਠੀਕ ਹੈ। ਜ਼ਿਆਦਾ ਇੱਕ ਤਾਂ ਪ੍ਰਿੰਸੀਪਲ ਸਰ ਵੀ ਕਹਿੰਦੇ ਆ ਵੀ ਬੱਚਾ ਆਉਂਦਾ ਨਹੀਂ, ਉਹਦੇ ਨਾਮ ਕੱਟ ਦੇਣਾ ਹੈ।
ਹਾਂਜੀ। ਠੀਕ ਹੈ ਜੀ।
ਦੇਖੋ, ਨਾਮ ਕੱਟ ਹੋ ਗਿਆ, ਇਹਦੀ ਮਿਹਨਤ ਕੀਤੀ ਉਹ ਬੇਕਾਰ ਜਾਣੀ ਆ।
ਹਾਂਜੀ ਹਾਂਜੀ।
ਜਿਹੜੀ ਮੈਂ ਇੱਥੇ ਮਿਹਨਤ ਕਰਾਈ ਉਹ ਮੇਰੀ ਵੀ ਬੇਕਾਰ ਜਾਣੀ ਆ।
ਇਹ ਤਾਂ ਗੱਲ ਹੈਗੀ, ਇਹ ਤਾਂ ਗੱਲ ਹੈਗੀ ਤੁਹਾਡੀ ਸਹੀ ਗੱਲ ਆ, ਹਾਂਜੀ।
ਠੀਕ ਹੈ ਨਾ ਜੀ? ਜੇ ਕੋਈ ਪੈਸੇ ਧੇਲੇ ਦੀ, ਫੀਸ ਦੀ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆ, ਤੁਸੀਂ ਦੱਸੋ, ਆਪਾਂ ਹਰ ਪੱਖੋਂ ਤੁਹਾਡੇ ਨਾਲ ਖੜੇ ਆ।
ਨਹੀਂ, ਕੋਈ ਗੱਲ ਨਹੀਂ।
ਐਦਾਂ ਦੇ ਲਾਇਕ ਬੱਚੇ ਤੇ ਜੇ ਦੋ ਰੁਪਈਏ ਲੱਗ ਵੀ ਜਾਣ ਨਾ ਜੇਬ ਚੋਂ, ਤਾਂ ਵੀ ਦੁਖਦੇ ਨਹੀਂ ਹੈਗੇ ਸਾਨੂੰ।
ਨਹੀਂ, ਕੋਈ ਗੱਲ ਨਹੀਂ, ਸਵੇਰੇ ਸਕੂਲੇ ਆਊ।
ਇਹ ਬੱਚਾ ਤੁਹਾਡਾ ਵੀ ਨਾਮ ਰੋਸ਼ਨ ਕਰੇਗਾ, ਸਾਡਾ ਵੀ ਕਰੇਗਾ। ਸਾਨੂੰ ਪਤਾ ਆ ਇਸ ਬੱਚੇ ਦੇ ਇਹਦੇ ਵਿੱਚ ਕੀ ਗੁਣ ਵਾ।
ਨਹੀਂ, ਕੋਈ ਗੱਲ ਨਹੀਂ, ਆਜੂ, ਸਵੇਰੇ ਸਕੂਲੇ ਆਊਗਾ, ਕੋਈ ਗੱਲ ਨਹੀਂ। ਠੀਕ।
ਠੀਕ ਹੈ ਬੇਟਾ, ਮੈਂ ਹੁਣ ਸਪੈਸ਼ਲੀ ਆਇਆ ਇਸੇ ਕਰਕੇ, ਤੈਂ ਸਵੇਰ ਨੂੰ ਸਕੂਲੇ ਆਣਾ ਆ ਹਰ ਹਾਲਤ 'ਚ, ਤੇ ਆਪਣੀ ਪ੍ਰੈਕਟਿਸ ਜਿੱਦਾਂ ਤੂੰ ਅੱਗੇ ਕਰਦਾ ਸੀ ਉਦਾਂ ਹੀ ਕਰਨੀ ਆ।
ਹਾਂਜੀ ਹਾਂਜੀ।
ਠੀਕ ਹੈ ਬੇਟਾ, ਚਲੋ ਠੀਕ ਹੈ ਭਾਜੀ ਫਿਰ ਹੈ।
ਕੋਈ ਨੀ, ਕੋਈ ਨੀ, ਬੈਠੋ।
ਹਾਂ, ਸਵੇਰੇ ਭੇਜਣਾ ਇਹਨੂੰ ਜ਼ਰੂਰ ਸਕੂਲੇ।
ਪਾਣੀ ਪੂਣੀ ਤਾਂ ਪਿਲਾ ਭਾਜੀ ਉਹਨਾਂ ਨੂੰ।
ਲਿਆਓ। ਠੀਕ ਹੈ ਭਾਜੀ ਫਿਰ ਹੈ, ਮੈਂ ਚੱਲਦਾ ਤੇ ਸਵੇਰੇ ਬੱਚੇ ਨੂੰ ਭੇਜਣਾ ਆ।
ਨਹੀਂ, ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਆਊਗਾ।
ਠੀਕ ਹੈ ਜੀ, ਚਲੋ ਠੀਕ ਹੈ ਭਾਜੀ, ਸ਼ੁਕਰੀਆ ਜੀ।
ਹੋਰ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਬੇਟਾ। ਠੀਕ ਹੈ ਜੀ।
ਸਰ ਆਏ ਸੀਗੇ, ਕੀ ਕਹਿੰਦੇ ਸਰ?
ਉਹ ਕੁਝ ਨਹੀਂ, ਉਹ ਕਹਿੰਦੇ ਵੀ ਬੱਚਿਆਂ ਨੂੰ ਸਕੂਲੇ ਭੇਜਿਆ ਕਰੋ, ਮਜਬੂਰੀ ਤਾਂ ਸਾਡੀ ਆ ਹੁਣ।
ਹੂੰ। ਆਹੋ, ਹੁਣ ਤੁਸੀਂ ਵੀ ਏਦਾਂ ਕਰਿਓ, ਉਹਨਾਂ ਵੀਰੇ ਭਾਜੀ ਦੇ ਨਾਲ ਹੁਣ ਤੁਸੀਂ ਜਾਇਆ ਕਰੋ ਚੌਂਕੀ ਤੇ।
ਚੱਲ ਠੀਕ ਆ, ਆਪਾਂ ਛੁੱਟੀ ਕਰਾਉਣੀ ਨਹੀਂ ਇਹਦੀ।
ਆ ਛੁੱਟੀ ਨੀ ਹੁਣ ਇਹਦੀ ਕਰਾਣੀ, ਤੁਸੀਂ ਚੱਲ ਜਿਓ ਤੇ ਮੈਂ ਘਰ ਰਹਿ ਲਿਆ ਕਰੂੰਗੀ।
ਨਹੀਂ ਨਹੀਂ, ਆਪਾਂ ਆ ਕੋਈ ਗੱਲ ਨਹੀਂ, ਉਹਨਾਂ ਵੀਰੇ ਨੂੰ ਲੈ ਜਾਊਂਗਾ ਨਾਲ।
ਆਹੋ, ਉਹਦੇ ਨਾਲ ਤੁਸੀਂ ਜਾ ਕੇ ਚੌਂਕੀ ਭਰਿਆ ਆਇਓ, ਤੇ ਆਪੇ ਘਰੇ ਸੇ ਰਹਿ ਲੈਣਾ।
ਠੀਕ ਹੈ।
ਇਹਦੀ ਹੁਣ ਛੁੱਟੀ ਆਪਾਂ ਕਰਾਣੀ ਨੀ ਹੈਗੀ, ਛੁੱਟੀਆਂ ਵੀ ਆਪਾਂ ਜ਼ਿਆਦੇ ਕਰਾ ਲਈਆਂ ਇਹਦੀਆਂ।
ਆ ਜ਼ਿਆਦੇ ਹੋ ਗਈਆਂ, ਉਹਨੀ ਤਾਂ ਆਪੇ ਬੋਲਣਾ।
ਨਾ ਫਿਰ ਉਹਨੇ ਵੀ ਬੋਲਣਾ ਹੀ ਆ, ਇਹਦੀ ਗੇਮ ਵੀ ਖਰਾਬ ਹੁੰਦੀ ਆ, ਪੜ੍ਹਾਈ ਵੀ ਖਰਾਬ ਹੁੰਦੀ ਆ।
ਆ ਕੋਈ ਗੱਲ ਨਹੀਂ। ਉਹ ਦੱਸਦੇ, ਕਹਿੰਦੇ ਪ੍ਰਿੰਸੀਪਲ ਬੋਲਦੇ ਆ।
ਆਹੋ, ਫਿਰ ਇਹਦਾ ਨਾਂ ਕੱਟ ਦੂੰਗੀ ਗੇਮ ਵਿੱਚੋਂ, ਪ੍ਰਿੰਸੀਪਲ ਫਾਇਦਾ ਹੋਊਗਾ ਕੋਈ ਫਿਰ।
ਨਾ, ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਜਾ ਆਣਾ।
ਆਹੋ, ਤੁਸੀਂ ਚੌਂਕੀ ਭਰਨੀ ਆ।
ਉਹਦੇ ਨਾਲ ਜਾ। ਹੈਲੋ, ਹਾਂਜੀ ਹਾਂਜੀ, ਕਿੱਦਾਂ? ਆਉਣਾ ਮੈਂ, ਆਉਣਾ, ਬਸ ਆਏ, ਆਉਣਾ, ਆਉਣਾ, ਠੀਕ।
ਕੱਲ ਨੂੰ ਉੱਧਰ ਵੀ ਜਾਣਾ ਆਪਾਂ ਬਾਬੇ ਦੇ, ਬਾਬੇ ਕੋਲ ਕਿੱਦਾਂ ਕਰੀਏ ਫੇਰ?
ਹੂੰ।
ਸਵੇਰ ਨੂੰ ਫੇਰ ਚੱਲੂਗੀ ਨਾਲ?
ਮੈਂ ਨਹੀਂ ਜਾਣਾ ਹੈਗਾ, ਮੁੰਡੇ ਨੂੰ ਸਵੇਰੇ ਭੇਜਣਾ ਸਕੂਲੇ। ਉਦਣ ਸਾਰਾ ਆਇਆ ਸੀ ਮੈਂ ਸਪੈਸ਼ਲ, ਅਗਲਾ ਕਹਿ ਕੇ ਗਿਆ ਆ ਵੀ ਮੁੰਡੇ ਨੂੰ ਸਕੂਲੇ ਭੇਜੋ। ਤੁਸੀਂ ਜਾ ਆਇਓ, ਵੀਰੇ ਨੂੰ ਫੋਨ ਕਰਕੇ ਕਹੋ, ਅਗਲੇ ਨੂੰ ਫਿਰ ਸਵੇਰ ਨੂੰ ਕਿਤੇ ਕੰਮ ਪੈ ਜਾਂਦਾ ਆ। ਹੁਣੇ ਫੋਨ ਕਰਕੇ ਉਹਨੂੰ ਕਹਿ ਦਿਓ, ਉਹਨੂੰ ਨਾਲ ਲੈ ਜਿਓ, ਨਾਲੇ ਉਹ ਵੀ ਪੁੱਛ ਆਊਂਗਾ। ਮੈਂ ਘਰੇ ਰਹੂੰਗੀ ਸਵੇਰ ਨੂੰ।
ਚੱਲ ਠੀਕ ਆ, ਕੋਈ ਨੀ, ਏਦਾਂ ਹੀ ਕਰ ਲੈਂਦੇ, ਏਦਾਂ ਹੀ ਕਰ ਲੈਂਦੇ।
ਹਾਂ, ਮੁੰਡੇ ਦੀਆਂ ਹੁਣ ਛੁੱਟੀਆਂ ਥੋੜੀ ਆਪਾਂ ਕਰਾਈ ਜਾਣੀਆਂ ਆ।
ਆਹੋ, ਕੋਈ ਗੱਲ ਨੀ।
ਮੈਂ ਘਰ ਰਹਿ ਲੂੰਗੀ ਸਵੇਰ ਨੂੰ।
ਚੱਲ ਏਦਾਂ ਹੀ ਕਰਦਾ ਫੋਨ, ਮੈਂ ਫੋਨ ਕਰਦਾ, ਫੋਨ ਕਰਕੇ ਪੁੱਛ ਲੈਣਾ।
ਆਹੋ, ਫੋਨ ਕਰਕੇ ਹੁਣੇ ਹੀ ਉਹਨੂੰ ਪੁੱਛ ਲਓ, ਫੇਰ ਅਗਲਾ ਕ- ਕੰਮ ਤੇ ਚਲ ਜਾਂਦਾ ਸਵੇਰ ਨੂੰ ਕਿਤੇ।
ਆਹੋ ਆਹੋ, ਚੱਲ ਕੋਈ ਨੀ, ਮੈਂ ਫੋਨ ਕਰਕੇ ਪੁੱਛਦਾ ਉਹਨੂੰ। ਠੀਕ ਆ। ਫੋਨ ਚੱਕਦਾ ਨਹੀਂ ਵੀਰਾ, ਕੀ ਗੱਲ?
ਚੱਕਦਾ ਨੀ ਫੋਨ। ਚੱਲ ਕੋਈ ਨੀ, ਮੈਂ ਸਵੇਰ ਨੂੰ ਕੁਲਵੰਤ ਕੋਲ ਨੂੰ ਜਾਣਾ, ਉਹ ਛੋਟੇ ਦੀ ਪੈਂਟ ਵੀ ਦਿੱਤੀ ਉਹ ਆ ਠੀਕ ਕਰਨੀ, ਤੇ ਫਿਰ ਮੈਂ ਜਾਣਾ ਕੁਲਵੰਤ ਕੋਲ ਨੂੰ, ਮੈਂ ਸੁਨੇਹਾ ਦੇ ਦੂੰਗੀ ਫਿਰ।
ਦੋ ਤਿੰਨ ਵਾਰੀ ਲਾਤਾ ਹੈ। ਅੱਛਾ। ਹਾਂ ਹਾਂ, ਚੱਲ ਠੀਕ ਆ, ਫੇਰ ਉਹਨੂੰ ਕਹਿ ਦੇ ਤੂੰ ਤਿਆਰ ਹੋ ਜਾਵੇ, ਫੇਰ ਦੋਨੇ ਜਣੇ ਜਾਵਾਂਗੇ, ਨਾਲੇ ਉਹ ਵੀ ਪੁੱਛ ਲਊ।
ਹਾਂ, ਆਹੋ, ਚੱਲ ਠੀਕ, ਮੈਂ ਜਾਣਾ, ਮੈਂ ਦੱਸ ਦੂੰਗੀ ਉਹਨੂੰ, ਸੁਨੇਹਾ ਦੇ ਦੂੰਗੀ।
ਆਹੋ ਆਹੋ, ਚੱਲ ਠੀਕ ਆ, ਏਦਾਂ ਹੀ ਕਰ ਲਈ।
ਕੁਲਵੰਤ ਘਰੇ ਆ, ਕੀ ਕਰਦੀ ਆ?
ਹਾਂਜੀ ਚਾਚੀ, ਆ ਜਾਓ ਆ ਜਾਓ, ਮੈਂ ਅੰਦਰ ਹੀ ਆ। ਤੁਸੀਂ ਰਾਤ ਨੂੰ ਕਿੱਧਰ?
ਮੈਂ ਕਿਹਾ ਕੁਲਵੰਤ ਤੋਂ ਨਾਲੇ ਪੈਂਟ ਲਿਆਵਾਂ, ਐਸ ਵੇਲੇ ਕੰਮ ਲੱਗੇ ਹੋ ਆ।
ਹਾਂਜੀ, ਇਸ ਵੇਲੇ ਚਾਚੀ ਸਵੇਰੇ ਸੂਟ ਦੇਣਾ, ਫਿਰ ਮੈਂ ਸਵੇਰੇ ਸਵੇਰੇ ਤੁਹਾਨੂੰ ਪਤਾ ਡਿਊਟੀ ਜਾਣਾ ਹੁੰਦਾ ਹੈ।
ਅੱਛਾ।
ਹਾਂਜੀ, ਹੋਰ ਸੁਣਾਓ, ਕਿਵੇਂ ਆਉਣਾ ਹੋਇਆ?
ਆਹ ਮੈਂ ਕਿਹਾ ਵੀਰੇ ਨੂੰ ਫੋਨ ਲਾਉਂਦੇ ਸੀਗੇ, ਇਹ ਚਾਚਾ ਤੇਰਾ ਫੋਨ ਚੱਕਿਆ ਹੀ ਨਹੀਂ ਹੈਗਾ।
ਇਹ ਇੱਧਰ ਨੂੰ ਗਏ ਆ ਤੇ ਫੋਨ ਵੱਜਦਾ ਸੀਗਾ, ਮੈਂ ਵੀ ਇੱਧਰ ਆਪਣੇ ਕੰਮ 'ਚ ਬਿਜ਼ੀ ਸੀਗੀ, ਫਿਰ ਮੈਂ ਚੱਕਿਆ ਹੀ ਨਹੀਂ।
ਅੱਛਾ, ਆ ਕੰਮ ਸੀਗਾ ਮਾੜਾ ਜਿਹਾ, ਜਾਣਾ ਸੀਗਾ ਸਵੇਰੇ ਚੌਂਕੀ ਭਰਨ।
ਕੋਈ ਕੰਮ ਸੀ? ਕਿ ਹੁਣ ਚਾਚੀ ਕਿੱਥੇ ਭੇਜਣਾ ਇਹਨਾਂ ਨੂੰ ਚੌਂਕੀ ਭਰਨ?
ਬਸ ਏਦੇ ਕਿਸੇ ਨੇ ਕੁਲਵੰਤ ਦੱਸਿਆ ਸੀਗਾ, ਮੈਂ ਕਿਹਾ ਚੱਲ ਜਾ ਕੇ ਦੇਖ ਆਓ।
ਕਿੱਦਾਂ? ਕਿਆ ਹੋ ਗਿਆ? ਛੱਡੋ ਪਰੇ ਇਹਨਾਂ ਵਹਿਮਾਂ ਭਰਮਾਂ ਨੂੰ, ਤੁਸੀਂ ਹਜੇ ਵੀ ਇਹਨਾਂ 'ਚ ਪਏ, ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ।
ਤੈਨੂੰ ਨੀ ਕੁਲਵੰਤ ਪਤਾ ਹੈਗਾ, ਸਾਡੀ ਤਾਂ ਮੱਝ ਵੀ ਨੀ ਮਿਲਦੀ ਹੈਗੀ। ਜਦੋਂ ਚੋਣ ਬੈਠੋ ਜਦੇ ਲੱਤ ਮਾਰ ਕੇ ਉਹ ਜਾਂਦੀ ਆ। ਤੇ ਜ- ਦੁਨੀਆ ਬਹੁਤ ਪਰੇ ਤੋਂ ਪਰੇ ਆ, ਕਿਸੇ ਨੇ ਮੈਨੂੰ ਤਾਂ ਲੱਗਦਾ ਕੁਛ ਕੀਤਾ ਆ ਸਾਡੀ ਮੱਝ ਨੂੰ।
ਚਾਚੀ ਮੇਰੀ ਗੱਲ ਸੁਣੋ, ਮੱਝ ਨੂੰ ਤਾਂ ਹੋਰ ਕੋਈ ਵੀ ਪ੍ਰੋਬਲਮ ਹੋ ਸਕਦੀ, ਉਦਾਂ ਵੀ ਨਹੀਂ ਮਿਲ ਸਕਦੀ, ਪੱਠੇ ਪੁੱਠਿਆਂ ਦੀ ਵੀ ਗੱਲ ਹੁੰਦੀ ਆ ਬਜ ਵੇਲੇ, ਪਰ ਤੁਸੀਂ ਇਹ ਨਾ ਵਹਿਮਾਂ ਭਰਮਾਂ 'ਚ ਨਾ ਪਾਓ।
ਹੂੰ। ਹੂੰ। ਹੂੰ।
ਮੈਂ ਤਾਂ ਕਹਿੰਦੀ ਤੁਸੀਂ ਚਾਚਾ ਜੀ ਨੂੰ ਵੀ ਇਹਨਾਂ ਵਹਿਮਾਂ ਭਰਮਾਂ 'ਚੋਂ ਕੱਢੋ ਤੇ ਤੁਸੀਂ ਵੀ ਬਾਹਰ ਬਾਹਰ ਨਿਕਲੋ, ਇਹਨਾਂ ਵਹਿਮਾਂ ਭਰਮਾਂ ਛੱਡੋ। ਅੱਜ ਕੱਲ੍ਹ ਸਮਾਂ ਬਹੁਤ ਬਦਲ ਗਿਆ ਏ।
ਕੁਲਵੰਤ, ਵਹਿਮ ਦੀ ਗੱਲ ਨਹੀਂ ਹੈਗੀ ਇਹ। ਅਸੀਂ ਗਏ ਸੀ ਵੀ ਜਦੋਂ ਪਹਿਲੀ ਚੌਂਕੀ ਭਰੀ ਆ, ਮੈਂ ਵੀ ਨਾਲ ਗਈ ਸੀ, ਗੱਲਾਂ ਉਹਨੇ ਸੱਚੀਆਂ ਹੀ ਦੱਸੀਆਂ।
ਕਿਸ ਤਰ੍ਹਾਂ ਚਾਚੀ?
ਜਿੱਦਾਂ ਅਸੀਂ ਉਹਨੂੰ ਕੋਈ ਗੱਲ ਦੱਸੀ ਨੀ, ਉਹਨੇ ਸਾਡੇ ਘਰ ਬਾਰੇ ਗੱਲਾਂ ਸੱਚੀਆਂ ਹੀ ਦੱਸੀਆਂ ਵੀ ਤੁਹਾਡੇ ਘਰੇ ਕਿਸੇ ਨੇ ਕੁਛ ਕੀਤਾ ਆ।
ਹੂੰ।
ਠੀਕ ਆ, ਮੈਂ ਤਾਂ ਕਹਿੰਦੀ ਆ ਤੁਸੀਂ ਵੀ ਪੁੱਛ ਕੇ ਦੇਖ ਲਓ।
ਚੱਲ ਨਹੀਂ ਚਾਚੀ, ਜੇ ਤੁਹਾਨੂੰ ਇਹਨਾਂ ਗੱਲਾਂ ਦਾ ਵਿਸ਼ਵਾਸ ਹੈਗਾ ਏ ਤਾਂ ਉਹ ਆਂਦੇ, ਮੈਂ ਉਹਨਾਂ ਨੂੰ ਕਹਿ ਦਾਂਗੀ ਵੀ ਉਹ ਨਾਲ ਚਾਚਾ ਜੀ ਚਲੇ ਜਾਣਗੇ, ਲੈ ਜਿਓ ਤੁਸੀਂ।
ਆਹੋ, ਨਾਲ ਵੀਰਾ ਜਾਇਆ ਵੇ ਚਾਚੇ ਆਪਣੇ ਦੇ ਨਾਲ ਜਾ।
ਹਾਂ ਹਾਂ, ਚਲੋ ਤੁਹਾਡਾ ਮੁੰਡਾ ਕੋਈ ਗੱਲ ਨਹੀਂ, ਚਲੇ ਜਾਏਗਾ ਚਾਚਾ ਜੀ ਨਾਲ।
ਆਹੋ ਜਾ।
ਹਾਂਜੀ, ਠੀਕ।
ਚੱਲ ਕੁਲਵੰਤ, ਫੇਰ ਮੈਂ ਚੱਲਦੀ ਆ। ਆ ਪੈਂਟ ਤਾਂ ਦੇ ਦੇ ਮੁੰਡੇ ਦੀ।
ਅੱਛਾ, ਹਾਂ ਹਾਂ ਚਾਚੀ, ਆ ਤਾਂ ਮੈਂ ਕਰਕੇ ਹਟੀ ਸੀ, ਚੱਲ ਵਧੀਆ ਕੀਤਾ ਮੈਂ ਕਰ ਦਿੱਤੀ ਸੀਗੀ। ਆ ਲਓ।
ਅੱਛਾ, ਕਰਤੀ ਆ?
ਹਾਂਜੀ ਹਾਂਜੀ।
ਅੱਛਾ, ਚੱਲ ਠੀਕ ਆ।
ਹੋਰ ਬੈਠਣਾ ਨੀ ਫਿਰ?
ਨਹੀਂ, ਬਸ ਮੈਂ ਠੰਡਾ ਬਣਾ।
ਬੈਠੋ, ਰੋਟੀ ਖਾਣਾ ਆ।
ਨਹੀਂ ਨਹੀਂ, ਰੋਟੀ ਨਹੀਂ ਖਾਣੀ ਮੈਂ।